ਕਿੰਨੇ ਮਾਣ ਨਾਲ ਗੁਰੂ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ। ਹੁਣ ਪੁੱਤਰ ਲੱਭਦੇ ਹੀ ਐ ਨਹੀਂ। ਬਹੁਤਿਆਂ ਨੇ ਤਾਂ ਪੱਗਾਂ ਦੇ ਵਿੱਚੋਂ ਵੀ ਸਿਰ ਬਾਹਰ ਕੱਢ ਲਏ। ਉਹਨਾਂ ਨੂੰ ਆਹ ਦਾੜ੍ਹੀ ਚੁੱਭਦੀ ਹੈ, ਉਹਨਾਂ ਦੀ ਪਰਸਨੈਲਿਟੀ ਨੂੰ ਫਿੱਕ ਪਾਉਂਦੀ ਹੈ। ਜੇ ਪੁੱਛੋ ਵੀ ਕਿਉਂ ਕਟਾਈ ਹੈ, ਵੈਸੇ ਹੀ, ਵੈਸੇ ਤਾਂ ਤੁਸੀਂ ਕੱਖ ਵੀ ਨਹੀਂ ਕਰਕੇ ਰਾਜੀ। ਕੋਈ ਨਾ ਕੋਈ ਤੇ ਮਨੋਰਥ ਹੈ। ਜੋ ਜੀ ਹੋਏ ਸੋ ਉਬਗਵੈ। ਉਹ ਜਿਨ੍ਹਾਂ ਕਾਰਨਾਂ ਕਰਕੇ ਦਾੜ੍ਹੀਆਂ ਕੱਟੀਆਂ ਨੇ, ਜਿਨ੍ਹਾਂ ਕਾਰਨਾਂ ਕਰਕੇ ਇਹਨੂੰ ਆਕ੍ਰਿਤੀ ਦਿੱਤੀ ਹੈ, ਇਹ ਰੰਗੀਆਂ ਨੇ, ਉਹ ਫਿਰ ਕੁਝ ਨਾ ਕੁਝ ਸਮੇਂ ਬਾਅਦ ਪ੍ਰਗਟ ਹੋਈ ਜਾਂਦੀਆਂ ਨੇ ਵੀ ਫੜਿਆ ਗਿਆ, ਫਲਾਣੇ ਘਰ 'ਚ ਫੜਿਆ ਗਿਆ, ਢਮਕਾਣੇ ਘਰ 'ਚ ਫੜਿਆ ਗਿਆ, ਢਮਕਾਣੇ ਪਿੰਡ 'ਚ ਫੜਿਆ ਗਿਆ। ਹੋਰ ਕੀ ਕਾਰਨ ਹੋ ਸਕਦਾ? ਹੋਰ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਉਹ ਭਾਈ hari singh naluwa ਹੀ ਸੀਗਾ ਜਿੱਥੇ ਸੰਸਾਰ ਦੀ ਸਭ ਤੋਂ ਸੁੰਦਰ ਇਸਤਰੀ ਬੇਗਾਨੇ ਧਰਮ ਦੀ ਆ ਕੇ ਕਹਿੰਦੀ ਹੈ, ਅੱਜ ਤੱਕ ਸਿੱਖਾਂ ਦੇ ਦਰ ਤੇ ਜੋ ਆਇਆ ਨਾ ਕਦੇ ਖਾਲੀ ਨਹੀਂ ਮੁੜਿਆ। ਅੱਜ ਇੱਕ ਔਰਤ ਤੇਰੇ ਦਰ ਤੇ ਆਈ ਹੈ, ਮੈਨੂੰ ਉਮੀਦ ਹੈ ਤੂੰ ਮੈਨੂੰ ਖਾਲੀ ਨਹੀਂ ਮੋੜੇਗਾ। ਤੇ hari singh naluwa ਕਹਿੰਦਾ, ਦੱਸ ਕੀ ਮੰਗਦੀ ਹੈ? ਕਹਿੰਦੀ ਹੈ, ਮੇਰੀ ਇੱਕੋ ਹੀ ਮੰਗ ਹੈ, ਮੇਰੀ ਕੁੱਖ ਤੋਂ ਤੇਰੇ ਵਰਗੀ ਔਲਾਦ ਪੈਦਾ ਹੋਵੇ। ਹੁਣ ਇਹਦਾ ਮਤਲਬ ਕੀ ਹੈ? ਸਭ ਨੂੰ ਪਤਾ ਹੈ। ਹੁਣ hari singh naluwa ਉੱਥੇ ਵਿਡੰਬਣਾ ਦੇ ਵਿੱਚ ਹੈ, ਇਹਨੂੰ ਖਾਲੀ ਵੀ ਨਹੀਂ ਮੋੜ ਸਕਦਾ। ਇਹ ਬੜੇ ਭਰੋਸੇ ਨਾਲ ਆਈ ਹੈ ਔਰ ਗੁਰੂ ਦੇ ਭਰੋਸੇ ਨਾਲ ਆਈ ਹੈ, ਤੇ ਜੇਕਰ ਇਹਦੀ ਇੱਛਾ ਪੂਰੀ ਹੁੰਦੀ ਹੈ ਤਾਂ ਮੈਂ ਗੁਰੂ ਤੋਂ ਬੇਮੁਖ ਹੋ ਜਾਵਾਂਗਾ, ਇੱਦਾਂ ਤਾਂ ਨਹੀਂ ਹੋ ਸਕਦਾ। hari singh naluwa ਕਹਿੰਦਾ, ਜਾ ਪੂਰੇ ਸੰਸਾਰ 'ਚ ਐਲਾਨ ਕਰ ਦੇ, ਅੱਜ ਤੋਂ ਬਾਅਦ ਮੇਰੀ ਮਾਂ ਤੂੰ ਹੈ ਤੇ ਤੇਰਾ ਪੁੱਤਰ hari singh naluwa ਹੈ।
ਬੋਲੇ ਸੋ ਨਿਹਾਲ।
ਇਹ ਕਿਰਦਾਰ ਬਖਸ਼ਿਸ਼ ਕੀਤਾ ਸੀ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਖਾਲਸੇ ਨੂੰ। ਜਦੋਂ ਤੱਕ ਸਾਡੇ ਅੰਦਰ ਇਹ ਕਿਰਦਾਰ ਰਿਹਾ ਏ, ਸਾਡੇ ਝੰਡੇ ਝੂਲਦੇ ਰਹੇ, ਸਾਡਾ ਰਾਜ ਸਥਾਪਿਤ ਹੋਇਆ। ਅਗਲਿਆਂ ਨੂੰ ਇਹ ਗੱਲ ਪਤਾ ਲੱਗ ਗਈ ਵੀ ਇਹਨਾਂ ਨੂੰ ਇੱਦਾਂ ਨਹੀਂ ਖਤਮ ਕੀਤਾ ਜਾ ਸਕਦਾ, ਨਾ ਲੜ ਕੇ, ਨਾ ਮਾਰ ਕੇ, ਨਾ ਕਿਸੇ ਹੋਰ ਤਰੀਕੇ ਦੇ ਨਾਲ। ਇਹਨਾਂ ਦਾ ਰਾਜ ਤਾਂ ਇੱਦਾਂ ਹੀ ਸਥਾਪਿਤ ਰਹੂਗਾ, ਜਿਵੇਂ ਤਿਵੇਂ ਕਰਕੇ ਇਹਨਾਂ ਦੇ ਕਿਰਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਏ। ਅਗਲਿਆਂ ਨੇ ਸਭ ਨਾਲੋਂ ਪਹਿਲਾਂ ਸਿੱਖ ਰੂਪ ਦੇ ਵਿੱਚ ਖੜ੍ਹੇ ਡੋਗਰਿਆਂ ਨੂੰ ਖਰੀਦਿਆ, ਡੋਗਰਿਆਂ ਦੇ ਕਿਰਦਾਰ ਥੱਲੇ ਸੁੱਟੇ।
ਉਹ ਅੰਦਰ ਖਾਤੇ ਮਹਾਰਾਜਾ ਰਣਜੀਤ ਸਿੰਘ ਦੇ ਦੁਸ਼ਮਣ ਬਣਾਏ। ਅੱਜ ਤੱਕ ਵੀ ਕਿੰਨਿਆਂ ਢੰਗਾਂ ਦੇ ਨਾਲ ਹਮਲੇ ਹੋ ਰਹੇ ਨੇ ਔਰ ਸਾਰੇ ਹਮਲੇ ਖਾਲਸੇ ਤੇ ਹੋ ਰਹੇ ਆ। ਖਾਲਸੇ ਨੂੰ ਕਿਰਦਾਰ ਤੋਂ ਡੇਗਣ ਦੇ ਲਈ ਹਰ ਢੰਗ ਤਰੀਕਾ ਵਰਤਿਆ ਜਾ ਰਿਹਾ ਹੈ। ਸਿੰਗਰਾਂ ਨੂੰ ਲੱਚਰ ਗਾਣੇ ਗਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾਂਦਾ ਹੈ। ਜਦੋਂ ਉਹ ਲੱਚਰ ਗਾਣਾ ਗਾਉਂਦਾ ਹੈ ਤਾਂ ਫਿਰ ਉਹਦੀਆਂ ਵੱਡੀਆਂ ਵੱਡੀਆਂ ਸਟੇਜਾਂ ਲੱਗਦੀਆਂ ਨੇ ਔਰ ਉਹਨਾਂ ਸਟੇਜਾਂ ਦੇ ਉੱਪਰ ਵਾਹ ਵਾਹੀ ਕੀਤੀ ਜਾਂਦੀ ਹੈ, ਉਹਨੂੰ ਬੂਸਟ ਮਿਲਦਾ ਹੈ। ਵੀ ਜਦੋਂ ਤੱਕ ਗੁਰੂ ਘਰ 'ਚ ਕੀਰਤਨ ਕਰਦੇ ਸੀ 1100 ਤੋਂ ਉੱਪਰ ਕੋਈ ਦਿੰਦਾ ਨਹੀਂ ਸੀ, ਹੁਣ 11 ਲੱਖ ਵੀ ਮੰਗੋ ਤਾਂ ਅਗਲਾ ਕਹਿੰਦਾ ਲਓ ਜੀ ਬਹਿ ਜਾ ਬਹਿ ਜਾ ਕਰਾ ਦਿਓ। ਪਰ ਉਹਨਾਂ ਗੀਤਾਂ ਦੇ ਵਿੱਚ ਚਾਹੀਦਾ ਕੀ ਹੈ? ਉਹਨਾਂ ਗੀਤਾਂ 'ਚ ਚਾਹੀਦਾ ਨੱਚਦੀ ਦੀ ਬਾਂਹ ਫੜ ਲਈ ਡਾਕਾ ਥੋੜ੍ਹਾ ਮਾਰਿਆ। ਉਹਨਾਂ ਗੀਤਾਂ 'ਚ ਚਾਹੀਦਾ ਵੀ ਮੇਰੇ ਕੋਲ ਡੱਬ 'ਚ ਬੰਦੂਕ, ਮੇਰੇ ਕੋਲ ਅਸਲਾ, ਮੇਰੇ ਕੋਲ ਜ਼ਮੀਨ, ਮੇਰੇ ਕੋਲ ਟਰੈਕਟਰ, ਮੇਰੇ ਕੋਲ ਟਰਾਲੀਆਂ, ਮੇਰੇ ਕੋਲ ਕੋਠੀ। ਉਸ ਤੋਂ ਬਾਅਦ ਅੱਗੇ ਅਸੀਂ ਕਰਦੇ ਹਾਂ 2 ਨੰਬਰ ਦੇ ਧੰਦੇ। ਸਾਡੀਆਂ ਸ਼ਿਪਾਂ 'ਚ ਕੀ ਆਉਂਦਾ ਕਿਸੇ ਨੂੰ ਨਹੀਂ ਪਤਾ, ਪੋਰਟਾਂ 'ਤੇ ਕੀ ਪਿਆ ਕਿਸੇ ਨੂੰ ਨਹੀਂ ਪਤਾ। ਕਾਲਾ ਮਾਲ ਸਾਡੇ ਕੋਲ, ਚਿੱਟਾ ਮਾਲ ਸਾਡੇ ਕੋਲ, ਲੱਲਾ ਭੱਬਾ ਸਭ ਲਿਆ ਕੇ ਰੱਖਦਾ। ਹੁਣ ਉਹ ਸਾਡਿਆਂ ਟੀਵੀਆਂ 'ਚ, ਸਾਡਿਆਂ ਫੋਨਾਂ 'ਤੇ, ਸਾਡਿਆਂ ਘਰਾਂ 'ਚ ਵੱਜ ਰਹੇ ਹੈ। ਸਾਡੀਆਂ ਧੀਆਂ ਭੈਣਾਂ ਉਹਨਾਂ 'ਤੇ ਲੱਕ ਲਾ ਰਹੀਆਂ ਨੇ ਔਰ ਸਾਨੂੰ ਲੱਗਦਾ ਵੀ ਇਹੋ ਹੀ ਹੈ ਜਿਹੜਾ ਅਸਲ ਜੀਵਨ ਹੈ, ਸਵੈਗ। ਹੁਣ ਇਹਨਾਂ ਗੀਤਾਂ ਦੇ ਰਾਹੀਂ ਜਿੱਥੇ ਸਾਨੂੰ ਬਦਨਾਮ ਕੀਤਾ ਗਿਆ, ਸਾਡੇ ਕਿਰਦਾਰਾਂ ਨੂੰ ਕਤਲ ਕੀਤਾ ਗਿਆ, ਹੌਲੀ ਹੌਲੀ ਕਰਕੇ ਸਾਨੂੰ ਨਸ਼ਿਆਂ ਦੀ ਡੋਜ਼ ਦਿੱਤੀ ਗਈ, ਹੌਲੀ ਹੌਲੀ ਕਰਕੇ ਸਾਡੇ 'ਚ ਵੰਡੀਆਂ ਪਾਈਆਂ ਗਈਆਂ, ਹੌਲੀ ਹੌਲੀ ਕਰਕੇ ਸਾਡੇ ਪਹਿਰਾਵੇ ਬਦਲੇ ਗਏ, ਸਾਨੂੰ ਸਾਡੇ ਸਿੱਖ ਪਹਿਰਾਵੇ ਤੋਂ ਨਫ਼ਰਤ ਪੈਦਾ ਕਰਾਈ ਗਈ। ਸੰਸਾਰ ਪੰਜਾਬੀਆਂ ਨੂੰ ਪਿਆਰ ਕਰਦਾ, ਪਰ ਇੱਕ ਪੰਜਾਬੀ ਪੰਜਾਬੀ ਨੂੰ ਪਿਆਰ ਨਹੀਂ ਕਰਦਾ। ਸੰਸਾਰ ਪੰਜਾਬੀ, ਤੁਸੀਂ ਦੁਨੀਆ 'ਚ ਕਿਤੇ ਚਲੇ ਜਾਓ, ਮੈਂ ਕਹਿੰਦਾ ਕੋਈ ਕਰਨਾਟਕ ਦਾ ਕੰਨੜ ਇੱਥੇ ਆ ਜਾਏ, ਤੁਹਾਨੂੰ ਨਹੀਂ ਕੰਨੜ ਆਉਂਦੀ, ਤੁਸੀਂ ਇੱਕ ਅੱਖਰ ਨਹੀਂ ਬੋਲ ਪਾਓਗੇ। ਕੋਈ ਮਲਿਆਲਮ ਬੰਦਾ ਆ ਜਾਏ, ਕੋਈ ਕੇਰਲਾ ਦਾ ਬੰਦਾ ਆ ਜਾਏ, ਕੋਈ ਕਿਤੇ ਦਾ ਬੰਦਾ ਆ ਜਾਏ, ਦੁਨੀਆ 'ਚ ਕਿਤੇ ਚਲੇ ਜਾਏ, ਉਹਨਾਂ ਦੀ ਕੋਈ ਪਹਿਚਾਣ ਨਹੀਂ। ਮੈਂ ਪੂਰੇ ਭਾਰਤ ਦਾ ਦੌਰਾ ਕੀਤਾ, ਵਿਦੇਸ਼ਾਂ 'ਚ ਜਾਣ ਦਾ ਮੌਕਾ ਤਾਂ ਨਹੀਂ ਮਿਲਿਆ, ਪਰ ਜੇ ਅਸੀਂ ਕਰਨਾਟਕ 'ਚ ਗਏ ਹਾਂ ਤੇ ਸਾਨੂੰ ਦੇਖ ਕੇ ਲੋਕਾਂ ਨੇ ਕਿਹਾ ਬੱਲੇ ਬੱਲੇ, ਉਹਨਾਂ ਨੂੰ ਘੱਟੋ ਘੱਟ ਇੰਨਾ ਆਉਂਦਾ ਔਰ ਉਹਨਾਂ ਨੂੰ ਸਾਡਾ ਪਤਾ ਅਸੀਂ ਕੌਣ ਆ, ਉਹਨਾਂ ਨੂੰ ਸਾਡਾ ਪਤਾ। ਤੁਸੀਂ ਪੂਰੇ ਭਾਰਤ 'ਚ ਸਿੱਖ ਸਰੂਪ ਲੈ ਕੇ ਕਿਤੇ ਚਲੇ ਜਾਓ ਜਿੱਥੇ ਇੱਕ ਵੀ ਸਰਦਾਰ ਹੈ ਨਹੀਂ, ਉਹ ਵੀ ਤੁਹਾਨੂੰ ਦੇਖ ਕੇ ਸਰਦਾਰ ਕਹੇਗਾ, ਸਰਦਾਰ ਜੀ ਕਹੇਗਾ। ਉਹਨੂੰ ਪਤਾ ਤੁਸੀਂ ਕੌਣ ਹੋ। ਦੁਨੀਆ ਤੁਹਾਨੂੰ ਪਿਆਰ ਕਰਦੀ ਹੈ, ਦੁਨੀਆ ਤੁਹਾਨੂੰ ਦੇਖ ਕੇ ਖੁਸ਼ ਹੁੰਦੀ ਹੈ, ਉਹਨਾਂ ਦੇ ਚਿਹਰੇ ਦੇ ਉੱਪਰ ਇੱਕ ਮੁਸਕਰਾਹਟ ਆਉਂਦੀ ਹੈ, ਪਰ ਸਾਡੀ ਮੁਸਕਰਾਹਟ ਪਤਾ ਨਹੀਂ ਕਿੱਥੇ ਗਵਾਚ ਗਈ।
ਇਹਦੇ ਪਿੱਛੇ ਬੜੀਆਂ ਵੱਡੀਆਂ ਗਹਿਰੀਆਂ ਸਾਜ਼ਿਸ਼ਾਂ ਨੇ। ਕਲਗੀਧਰ ਪਾਤਸ਼ਾਹ ਜੀ ਨੇ ਜਿਹੜਾ 1699 ਦੀ ਵਿਸਾਖੀ ਨੂੰ ਖਾਲਸਾ ਸਿਰਜਿਆ ਸੀ ਨਾ, ਇਹ ਪ੍ਰਗਟ ਕੀਤਾ ਆ, ਇਹ ਕਦੇ ਮੁੱਕ ਨਹੀਂ ਸਕਦਾ ਜਦੋਂ ਤੱਕ ਖਾਲਸਾ ਆਪ ਨਾ ਚਾਹੇ। ਔਰ ਅਗਲੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ ਕਿ ਖਾਲਸਾ ਆਪਣੇ ਆਪ ਨੂੰ ਆਪ ਖਤਮ ਕਰੇ। ਉਹਨਾਂ ਦੇ ਵੱਸ ਦੀ ਹੈ ਨਹੀਂ ਤੁਹਾਨੂੰ ਖਤਮ ਕਰਨਾ, ਉਹ ਨਹੀਂ ਖਤਮ ਕਰ ਸਕਦੇ। ਉਹਨਾਂ ਨੇ ਸਭ ਕਰਕੇ ਦੇਖ ਲਿਆ, ਹਰ ਤਰੀਕੇ ਨਾਲ ਬਦਨਾਮ ਕਰਕੇ ਦੇਖ ਲਿਆ, ਤੁਸੀਂ ਨਹੀਂ ਮੁੱਕੇ, ਪਰ ਉਸ ਦਿਨ ਜ਼ਰੂਰ ਮੁੱਕ ਜਾਵੋਗੇ।